ਪਹਿਲਾਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਨੇ, ਜਦੋਂ ਬਰਾਤਾਂ ਦੇ ਵਿੱਚ ਸ਼ਰਤਾਂ ਲੱਗ ਜਾਂਦੀਆਂ ਸੀ, ਤਾਂ ਇੱਕ ਕੁੜੀ ਵਾਲਿਆਂ ਨੇ ਸ਼ਰਤ ਲਾਤੀ ਕਿ ਕੋਈ ਬਜ਼ੁਰਗ ਨਹੀਂ ਆਉਣਾ ਚਾਹੀਦਾ ਬਰਾਤ 'ਚ। ਤਾਂ ਫਿਰ ਵੀ ਕਿਸੇ ਨੇ ਕਿਹਾ ਪਿੰਡ 'ਚ, ਕਹਿੰਦੇ ਲੁਕੋ ਲੁਕੋ ਕੇ ਇੱਕ ਅੱਧਾ ਬਜ਼ੁਰਗ ਲੈ ਜਾਓ, ਤਜਰਬਾ ਕੰਮ ਆਊਗਾ। ਤੇ ਉਹ ਕਿਤੇ ਸੰਦੂਕ 'ਚ ਪਾ ਕੇ ਬਿਠਾ ਕੇ ਇੱਕ ਬਜ਼ੁਰਗ ਨੂੰ ਲੈ ਗਏ। ਉਹ ਕਹਿੰਦੇ ਦੇਖ ਲਓ ਜੀ, ਕੋਈ ਸਾਡੇ ਤਾਂ ਸਾਰੇ ਯੰਗ ਮੁੰਡੇ ਨੇ ਤੇ ਸਾਡੇ 'ਚ ਬਜ਼ੁਰਗ ਹੈ ਨਹੀਂ। ਕਹਿੰਦੇ ਠੀਕ ਹੈ। ਉਹ ਕਹਿੰਦੇ ਜੀ ਆਨੰਦ ਕਾਰਜ ਫੇਰ ਹੋਣਗੇ, ਕਿੰਨੇ ਜਾਣੇ ਹੋ? ਕਹਿੰਦੇ ਜੀ 50 ਜਾਣੇ ਆ, 50 ਹੀ ਬੱਕਰੇ ਨੇ। ਕਹਿੰਦੇ ਤਾਂ ਇੱਕ ਇੱਕ ਬੱਕਰਾ ਖਾਣਾ ਪੈਣਾ। ਹੁਣ ਇੱਕ ਇੱਕ ਬੱਕਰਾ ਕਿੱਥੋਂ ਖਾਊਗਾ ਜੀ ਕੋਈ ਬੰਦਾ? ਕਹਿੰਦੇ ਬੜਾ ਪੰਗਾ ਪੈ ਗਿਆ ਯਾਰ, ਹੁਣ ਕਿਵੇਂ ਕਰਾਂਗੇ? ਕਹਿੰਦੇ ਬਜ਼ੁਰਗ ਨੂੰ ਪੁੱਛ ਲਓ ਜਿਹੜਾ ਸੰਦੂਕ 'ਚ ਲੁਕੋਇਆ ਹੋਇਆ ਵੀ ਐਂ ਗੱਲ ਹੋ ਗਈ। ਉਹ ਬਜ਼ੁਰਗ ਕੋਲੇ ਗਏ, ਉਹ ਕਹਿੰਦਾ ਵੀ ਉਹਨਾਂ ਨੂੰ ਕਹੋ ਇਕੱਠੇ ਨਾ ਵੱਢੋ, ਇੱਕ ਇੱਕ ਵੱਢੀ ਚੱਲੋ। ਹੁਣ ਇੱਕ ਬੱਕਰਾ ਵੱਢਿਆ ਕਰਨ, 50 ਜਾਣੇ ਸੀ, ਦੋ ਦੋ ਬੁਰਕੀਆਂ ਆਇਆ ਕਰਨ, 1 2 5 10। ਜਦੋਂ 15 20 ਤੇ ਜਾ ਵੜਿਆ ਕੰਮ ਤੇ ਫੇਰ ਮੰਗੀ ਜਾਣ। ਉਹ ਕਹਿੰਦੇ ਵੀ ਅਸੀਂ ਤਲਾਸ਼ੀ ਲੈਣੀ ਹੈ, ਤੁਹਾਡੇ ਕੋਲ ਕੋਈ ਬਜ਼ੁਰਗ ਹੈਗਾ ਵੀ ਜਿਹਨੇ ਤੁਹਾਨੂੰ ਇਹ ਸਲਾਹ ਦਿੱਤੀ ਹੈ। ਸੋ ਤੁਹਾਡਾ ਤਜਰਬਾ ਜਿਹੜਾ ਉਹਨੂੰ ਅਸੀਂ ਜ਼ਰੂਰ ਇਸਤੇਮਾਲ ਕਰਾਂਗੇ। ਤੇ ਪੋਲੂਸ਼ਨ ਬੋਰਡ ਇੱਕ ਐਸਾ ਬੋਰਡ ਹੈ, ਵੈਸੇ ਤਾਂ ਪੋਲੂਸ਼ਨ ਬੋਰਡ ਦਾ ਨਾਂ ਰੱਖਿਆ ਹੈ, ਨਾਮ ਇਹਦਾ ਐਂਟੀ ਪੋਲੂਸ਼ਨ ਬੋਰਡ ਹੋਣਾ ਚਾਹੀਦਾ ਹੈ, ਕਿਉਂਕਿ ਪੋਲੂਸ਼ਨ ਤਾਂ ਪਹਿਲਾਂ ਹੀ ਬਹੁਤ ਹੈ ਜੀ, ਤੇ ਜਿਹਦੀ ਪਰਮਿਸ਼ਨ ਲੈਣੀ ਬੜੀ ਮੁਸ਼ਕਲ, ਬੜਾ ਪੰਗਾ। ਮਤਲਬ ਮੈਂ ਤਾਂ ਜਾਣਦਾ ਬਹੁਤ ਸਾਰਿਆਂ ਨੂੰ ਵੀ ਪੋਲੂਸ਼ਨ ਬੋਰਡ ਵਾਲੇ ਨਹੀਂ ਮੰਨਦੇ ਓਏ, ਬਾਕੀ ਸਾਰੇ ਮੰਨ ਗਏ ਹਨਾ। ਤੇ ਉਹਦੇ ਵਾਸਤੇ ਅਸੀਂ ਇਹ ਨਹੀਂ ਕਹਿੰਦੇ ਕਿ ਕੋਈ ਮਹਿਕਮੇ 'ਚ ਚੰਗੇ ਬੰਦੇ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ। ਕਈ ਬੰਦੇ ਇਹੋ ਜਿਹੇ ਹੁੰਦੇ ਕੋਈ ਸੀ ਕਿ ਕੰਮ ਰੋਕ ਕੇ ਤਾਂ ਕਿ ਥੋੜ੍ਹਾ ਜਿਹਾ ਕਰਪਸ਼ਨ ਵਾਸਤੇ ਜਗ੍ਹਾ ਜੀ ਬਣ ਜੇ, ਬੰਦਾ ਔਖਾ ਜਿਹਾ ਹੋ ਜੇ, ਪਰ ਯਾਰ ਮੱਥਾ ਡੰਮੋ ਇਹਦਾ ਯਾਰ, ਹੁਣ ਕੀ ਕਰੀਏ, ਰੋਜ਼ ਬੁੱਧਵਾਰ ਰੋਜ਼ ਵੀਰਵਾਰ। ਸੋ ਉਹ ਬੁੱਧਵਾਰ ਵੀਰਵਾਰ ਖਤਮ ਹੋ ਜਾਣਗੇ ਹੁਣ। ਤੇ ਤੁਹਾਨੂੰ ਅਸੀਂ ਆਥੋਰਾਈਜ਼ ਕਰਾਂਗੇ ਕਿ ਤੁਸੀਂ ਜਿਹੜਾ ਇਸ ਪਾਲਿਸੀ ਦੇ ਅੰਡਰ ਪਰਮਿਟ ਕਰ ਸਕਦੇ ਹੋ ਕਿਸੇ ਵੀ ਇੰਡਸਟਰੀ ਨੂੰ। ਇੰਡਸਟਰੀ ਲੱਗ ਜੂਗੀ, ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਕੰਮ ਮਿਲ ਜੂਗਾ, ਕੰਮ ਮਿਲ ਜੂਗਾ, ਉਹਨਾਂ ਦੀ ਕਬੀਲਦਾਰੀ ਚੱਲ ਪਊਗੀ, ਸੀਨੀਅਰਟੀ ਵੱਧ ਜੂਗੀ, ਪਹਿਲਾਂ ਕੰਮ ਮਿਲ ਜੂਗਾ। ਸੋ ਇਸ ਕੰਮ ਵਾਸਤੇ ਅੱਜ ਮੈਂ ਮੈਡਮ ਰੀਨਾ ਗੁਪਤਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਇੰਡਸਟਰੀ ਵਾਸਤੇ, ਕਿਉਂਕਿ ਇੰਡਸਟਰੀ ਤੋਂ ਹੀ ਅਸੀਂ ਸੁਝਾਅ ਲਏ ਨੇ ਸਾਰੇ, ਬਹੁਤ ਸਾਰੇ ਇੰਡਸਟਰੀਸਟ ਬੈਠੇ ਨੇ, ਇੰਡਸਟਰੀ ਤੋਂ ਅਸੀਂ ਪੁੱਛਿਆ ਵੀ ਕੀ ਕਰੀਏ, ਉਹ ਕਹਿੰਦੇ ਜੀ ਬਸ ਆਹ ਸਾਡਾ ਜਿਹੜਾ ਹੱਲ ਕਰ ਦਿਓ ਵੀ ਸਾਨੂੰ ਪੋਲੂਸ਼ਨ ਬੋਰਡ ਦਾ ਜਿਹੜਾ ਪਰਮਿਸ਼ਨ ਹੈ ਉਹ ਕਿਤੇ ਨਾ ਕਿਸੇ ਹੋਰ ਤਰੀਕੇ ਨਾਲ, ਉਹਨਾਂ ਨੇ ਸੁਝਾਅ ਦਿੱਤੇ ਨੇ ਤੇ ਅਸੀਂ ਲਾਗੂ ਕਰਤੇ।